ਲਓ ਬਾਈ ਜੀ, ਅੱਜ ਰੇਲ ਗੱਡੀ ਦਾ ਸਫ਼ਰ ਕਰਦੇ ਹਾਂ। ਦੋ ਸਾਈਡਾਂ ਦੇਖਾਂਗੇ, ਫਾਜ਼ਿਲਕਾ ਤੋਂ ਸ਼੍ਰੀ ਗੰਗਾਨਗਰ ਤੇ ਦੂਸਰਾ ਫਾਜ਼ਿਲਕਾ ਤੋਂ ਫਿਰੋਜ਼ਪੁਰ। ਕਈ ਵੀਰ ਅਜਿਹੇ ਨੇ ਜਿਹੜੇ ਇਸੇ ਰੇਲਵੇ ਸਟੇਸ਼ਨਾਂ ਤੋਂ ਗੁਜ਼ਰੇ ਨੇ, ਦੇਖਿਆ ਉਹਨਾਂ ਨੇ, ਤੇ ਕਈ ਵੀਰਾਂ ਦੇ ਘਰ ਜਾਂ ਰਿਸ਼ਤੇਦਾਰੀ ਉੱਥੇ ਹੈ, ਉਹਨਾਂ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਜਿੱਥੋਂ ਇਹ ਰੇਲ ਗੱਡੀ ਗੁਜ਼ਰਦੀ ਹੈ, ਦੇਖੇ ਹੋਣੇ ਆ। ਤੇ ਸੰਤਾਲੀ ਤੋਂ ਪਹਿਲਾਂ, ਵੰਡ ਤੋਂ ਪਹਿਲਾਂ ਕਈ ਵੀਰ ਅਜਿਹੇ ਨੇ ਜਿਨ੍ਹਾਂ ਦੇ ਇਹ ਵਾਲੇ ਪਿੰਡ ਸੀਗੇ, ਜਿਹੜੇ ਇਹ ਰੇਲ ਲਾਈਨ ਦੇ ਨਾਲ ਸੀਗੇ ਜਾਂ ਥੋੜੀ ਬਹੁਤ ਦੂਰ ਕਹਿ ਸਕਦੇ ਹਾਂ। ਤਾਂ ਉਹਨਾਂ ਨੂੰ ਵੀਰਾਂ ਨੂੰ ਯਾਦ ਦਿਵਾਉਣ ਵਾਸਤੇ ਇਸੇ ਰੇਲ ਗੱਡੀ ਦੇ ਰਾਹੀਂ ਅੱਜ ਦਾ ਸਫ਼ਰ ਕਰਦੇ ਹਾਂ। ਤਾਂ ਪਹਿਲੇ ਸਫ਼ਰ ਕਰਦੇ ਹਾਂ ਫਾਜ਼ਿਲਕਾ ਤੋਂ ਸ਼੍ਰੀ ਗੰਗਾਨਗਰ। ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ ਰੇਲ ਗੱਡੀ ਗੁਜ਼ਰਦੀ ਹੈ, ਜਿੱਦਾਂ ਖੂਹੀ ਖੇੜਾ, ਅੱਗੇ ਚੂੜੀ ਵਾਲਾ ਧੰਨਾ, ਉੱਥੋਂ ਚਲਦੀ ਹੋਈ ਰੇਲ ਗੱਡੀ ਪਹੁੰਚਦੀ ਹੈ ਅਬੋਹਰ। ਵੈਸੇ ਤਾਂ ਰਸਤੇ ਦੇ ਵਿੱਚ ਹੋਰ ਵੀ ਕਈ ਸਟੇਸ਼ਨ ਆਉਂਦੇ ਨੇ, ਪਰ ਮੇਨ ਮੇਨ ਗੱਲ ਕਰਦੇ ਹਾਂ ਇਸ ਪਾਸੇ ਦੀ। ਅਬੋਹਰ ਤੋਂ ਅੱਗੇ ਕਈ ਸਟੇਸ਼ਨਾਂ ਨੂੰ ਪਾਰ ਕਰਦੀ ਹੋਈ ਰੇਲ ਗੱਡੀ ਪਹੁੰਚਦੀ ਹੈ ਹਿੰਦੂ ਮਲਕੋਟ। ਹਿੰਦੂ ਮਲਕੋਟ ਦਾ ਇਹ ਰੇਲਵੇ ਸਟੇਸ਼ਨ ਹੈ ਤੇ ਇਸ ਤੋਂ ਬਾਅਦ ਆ ਜਾਂਦਾ ਰਾਜਸਥਾਨ ਦਾ ਜਿਹੜਾ ਸਟਾਰਟਿੰਗ ਦਾ ਸ਼ਹਿਰ ਹੈ, ਸ਼੍ਰੀ ਗੰਗਾਨਗਰ। ਇਹ ਵਾਲਾ ਜਿਹੜਾ ਰੇਲਵੇ ਸਟੇਸ਼ਨ ਹੈ, ਇਹ ਸ਼੍ਰੀ ਗੰਗਾਨਗਰ ਦਾ ਰੇਲਵੇ ਸਟੇਸ਼ਨ ਹੈ। ਤਾਂ ਵੀਰੋ, ਹੁਣ ਦੂਸਰੀ ਸਾਈਡ ਤੇ ਸਫ਼ਰ ਕਰੀਏ ਫਾਜ਼ਿਲਕਾ ਤੋਂ ਫਿਰੋਜ਼ਪੁਰ ਵੱਲ। ਕਿਹੜੇ ਕਿਹੜੇ ਆਉਂਦੇ ਨੇ ਰੇਲਵੇ ਸਟੇਸ਼ਨ, ਉਹਨਾਂ ਦੇ ਬਾਰੇ ਵਿੱਚ ਕੁਝ ਜਾਣਦੇ ਹਾਂ। ਤਾਂ ਫਾਜ਼ਿਲਕਾ ਤੋਂ ਰੇਲ ਗੱਡੀ ਚੱਲੀ ਤਾਂ ਪਹਿਲੇ ਪਹੁੰਚੀ ਥੇ ਕਲੰਦਰ। ਥੇ ਕਲੰਦਰ ਇੱਕ ਪਿੰਡ ਆ। ਅੱਗੇ ਉੱਥੋਂ ਚੱਲ ਕੇ ਪਹੁੰਚਦੀ ਹੈ ਲਾਧੂਕਾ। ਹਾਲਾਂਕਿ ਇਹਦੇ ਨਾਲ ਇਹ ਜਿਹੜਾ ਰੇਲਵੇ ਸਟੇਸ਼ਨ, ਇਹਦੇ ਨਾਲ ਲਾਧੂਕਾ ਮੰਡੀ ਹੈ। ਲਾਧੂਕਾ ਤਾਂ ਦੋ ਤੋਂ ਤਿੰਨ ਕਿਲੋਮੀਟਰ ਦੂਰ ਹੈ, ਪਰ ਨਾਮ ਤਾਂ ਰੇਲਵੇ ਸਟੇਸ਼ਨ ਦਾ ਲਾਧੂਕਾ ਹੀ ਹੈ। ਉੱਥੋਂ ਜਦੋਂ ਰੇਲ ਗੱਡੀ ਚੱਲਦੀ ਹੈ ਤਾਂ ਅੱਗੇ ਪਹੁੰਚਦੀ ਹੈ ਬਾਮਣੀ ਵਾਲਾ। ਕਈ ਵੀਰ ਮੈਸੇਜ ਵੀ ਕਰਦੇ ਨੇ ਬਾਮਣੀ ਵਾਲਾ ਦੇ। ਤੇ ਉੱਥੋਂ ਜਦੋਂ ਰੇਲ ਗੱਡੀ ਚੱਲਦੀ ਹੈ ਤਾਂ ਅੱਗੇ ਆ ਜਾਂਦਾ ਡੀਏਵੀ ਕਾਲਜ ਹਾਲਟ ਜਲਾਲਾਬਾਦ।
ਹਾਲਟ ਤੋਂ ਪਾਰ ਕਰਦੀ ਹੋਈ ਅੱਗੇ ਇੱਕ ਫਿਰ ਰੇਲਵੇ ਸਟੇਸ਼ਨ ਆਉਂਦਾ ਹੈ ਜਲਾਲਾਬਾਦ, ਯਾਨੀ ਜਲਾਲਾਬਾਦ ਦੇ ਦੋ ਰੇਲਵੇ ਸਟੇਸ਼ਨ ਨੇ। ਜਦੋਂ ਜਲਾਲਾਬਾਦ ਪਾਰ ਕਰਕੇ ਅੱਗੇ ਜਾਂਦੀ ਹੈ ਰੇਲ ਗੱਡੀ ਤਾਂ ਉਹ ਪਹੁੰਚਦੀ ਹੈ ਜੀਵਾਂ ਅਰਾਈਂ। ਜੀਵਾਂ ਅਰਾਈਂ ਤੋਂ ਬਾਅਦ ਗੁਰੂ ਹਰਸਹਾਇ, ਇਹ ਵੀ ਕਾਫੀ ਵੱਡਾ ਸ਼ਹਿਰ ਹੈ ਗੁਰੂ ਹਰਸਹਾਇ। ਇੱਥੋਂ ਵੀ ਕਈ ਵੀਰਾਂ ਦੇ ਮੈਸੇਜ ਆਉਂਦੇ ਆ, ਗੱਲਬਾਤ ਵੀ ਹੁੰਦੀ ਰਹਿੰਦੀ ਹੈ। ਤਾਂ ਗੁਰੂ ਹਰਸਹਾਇ ਤੋਂ ਜਦੋਂ ਰੇਲ ਗੱਡੀ ਅੱਗੇ ਜਾਂਦੀ ਹੈ ਤਾਂ ਅੱਗੇ ਜਾ ਕੇ ਰੁਕਦੀ ਹੈ ਕੋਰ ਸਿੰਘ ਵਾਲਾ ਰੇਲਵੇ ਸਟੇਸ਼ਨ ਇਹ ਵਾਲਾ। ਫਿਰ ਰੇਲ ਗੱਡੀ ਉਸ ਰੇਲਵੇ ਸਟੇਸ਼ਨ ਨੂੰ ਪਾਰ ਕਰਦੀ ਹੋਈ ਚੱਲਦੀ ਹੈ ਤਾਂ ਪਹੁੰਚ ਜਾਂਦੀ ਹੈ ਜੋਕ ਟਹਿਲ ਸਿੰਘ, ਇਹ ਵਾਲਾ ਰੇਲਵੇ ਸਟੇਸ਼ਨ ਹੈ ਜਿਹੜਾ ਇੱਥੇ ਪਹੁੰਚਦੀ ਹੈ। ਇੱਥੋਂ ਰੇਲ ਗੱਡੀ ਚੱਲ ਕੇ ਪਹੁੰਚਦੀ ਹੈ ਡੋਡ। ਡੋਡ ਰੇਲਵੇ ਸਟੇਸ਼ਨ ਤੋਂ ਜਦੋਂ ਅੱਗੇ ਰੇਲ ਗੱਡੀ ਜਾਂਦੀ ਹੈ ਤਾਂ ਉਹ ਪਹੁੰਚ ਜਾਂਦੀ ਹੈ ਖਾਈ ਫੇਮੇਕੀ। ਇਹਦੇ ਆਸ-ਪਾਸ ਕਾਫੀ ਪਿੰਡ ਨੇ ਜਿਹੜੇ ਰੇਲ ਗੱਡੀ ਨੂੰ ਲੱਗਦੇ ਆ, ਇਸ ਰਾਹ ਤੇ ਜਾਂਦੇ ਆ, ਕਈ ਪਿੰਡ ਨੇ। ਤਾਂ ਉਹਨਾਂ ਨੂੰ ਪਾਰ ਕਰਦੀ ਹੋਈ ਰੇਲ ਗੱਡੀ ਆਪਣੀ ਮੰਜ਼ਿਲ ਤੇ ਪਹੁੰਚ ਜਾਂਦੀ ਹੈ ਫਿਰੋਜ਼ਪੁਰ ਸ਼ਹਿਰ। ਫਿਰੋਜ਼ਪੁਰ ਸ਼ਹਿਰ ਥੋੜ੍ਹਾ ਜਿਹਾ ਦੱਸ ਦਿਆਂ ਕਿ ਕਾਫੀ ਪੁਰਾਣਾ ਸ਼ਹਿਰ ਹੈ, ਚੌਦ੍ਹਵੀਂ ਸਦੀ ਦੇ ਵਿੱਚ ਇਹ ਆਬਾਦ ਹੋਇਆ ਸੀ। ਤਾਂ ਇਹਦੇ ਵੀ ਦੋ ਸਟੇਸ਼ਨ ਨੇ। ਫਿਰੋਜ਼ਪੁਰ ਸ਼ਹਿਰ ਤੋਂ ਪਾਰ ਕਰਦੀ ਹੋਈ ਰੇਲ ਗੱਡੀ ਪਹੁੰਚਦੀ ਹੈ ਫਿਰੋਜ਼ਪੁਰ ਛਾਵਣੀ। ਤਾਂ ਇਹ ਵਾਲਾ ਅੱਜ ਦਾ ਸਫ਼ਰ ਹੈ ਵੀਰੋ, ਤੁਹਾਡੀਆਂ ਯਾਦਾਂ ਨੂੰ ਤਾਜ਼ਾ ਕਰਾਉਣ ਦੇ ਲਈ ਇਹ ਸੀ ਰੇਲ ਗੱਡੀ ਦਾ ਸਫ਼ਰਨਾਮਾ।